ਮੇਰਾ ਨਾਮ ਬੇਅੰਤ ਸਿੰਘ ਹੈ ਜੀ। ਅੱਜ ਅਸੀਂ ਭਾਰਤੀ ਕਿਸਾਨ ਏਕਤਾ ਸਿੱਧੂਪੁਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਮੀਟਿੰਗ ਕਰ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ।
ਇਹ ਕਿਸ ਸੰਬੰਧ ਵਿੱਚ ਅੱਜ ਇਹ ਜਿਹੜਾ ਇਕੱਠ ਕੀਤਾ, ਕੀ ਮੇਨ ਵਿਸ਼ਾ ਕੀ ਹੈ?
ਇਸ ਦਾ ਜਿਹੜਾ ਮੇਨ ਵਿਸ਼ਾ ਸੀ ਸਾਡਾ ਅੱਜ ਦਾ, ਉਹ ਹੈਗਾ, ਅਸੀਂ ਆਉਣ ਵਾਲੀ ਪੰਦਰਾਂ ਸਤੰਬਰ ਨੂੰ ਇੱਕ ਬਹੁਤ ਵੱਡਾ ਜਿਹੜਾ ਇਕੱਠ ਹੈ ਉਹ ਹਰਿਆਣੇ ਦੇ ਵਿੱਚ ਉਚਾਣਾ ਮੰਡੀ ਦੇ ਵਿੱਚ ਕਰ ਰਹੇ ਹਾਂ, ਅਤੇ ਉਸ ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਰਕਰ ਸਾਹਿਬ ਨੂੰ ਲੈ ਕੇ ਜਾਣਾ ਸੀ। ਤਾਂ ਇੱਥੇ ਸਾਰੇ ਬਲਾਕਾਂ ਦੇ ਆਗੂ ਸਾਹਿਬਾਨ, ਪਿੰਡਾਂ ਦੇ ਸਾਡੇ ਆਗੂ ਆਏ ਹੋਏ ਨੇ। ਉਹਨਾਂ ਨੂੰ ਡਿਸਕਸ ਕਰਕੇ ਅਸੀਂ ਇੱਕ ਹਰ ਬਲਾਕ ਦੇ ਵਿੱਚੋਂ ਘੱਟੋ ਘੱਟ ਦੋ ਬੱਸਾਂ ਤੇ ਉਸ ਤੋਂ ਵੱਧ ਜਿੰਨੀਆਂ ਵੀ ਹੋ ਸਕਣ ਉਹ ਅਸੀਂ ਉੱਥੇ ਲੈ ਕੇ ਜਾਵਾਂਗੇ। ਦੋ ਤਿੰਨ ਤਿੰਨ ਸੌ ਬੰਦਾ ਸਾਡਾ ਘੱਟੋ ਘੱਟ ਹਰੇਕ ਬਲਾਕ 'ਚ ਜਾਊਗਾ। ਹਜ਼ਾਰ ਪੰਦਰਾਂ ਸੌ ਦੀ ਗਿਣਤੀ ਅਸੀਂ ਉੱਥੇ ਲੈ ਕੇ ਜਾਣੀ ਹੈ।
ਪਹਿਲਾਂ ਵੀ ਕਾਫੀ ਮੀਟਿੰਗਾਂ ਕੀਤੀਆਂ ਗਈਆਂ, ਧਰਨੇ ਵੀ ਆਪਾਂ ਲਾਏ ਗਏ, ਤੇ ਇਹਦੇ ਵਿੱਚ ਕੀ ਮੇਨ ਜਿਹੜਾ ਜਿਹੜਾ ਇਕੱਠ ਕਰਨ ਦੀ ਕੀ ਮਕਸਦ ਰਿਹਾ ਹੈਗਾ?
ਇਹ ਮਕਸਦ ਜੀ, ਪਿਛਲੇ ਦਿਨਾਂ ਦੇ ਵਿੱਚ ਅਸੀਂ ਇਕੱਤੀ ਅਗਸਤ ਨੂੰ ਦੋ ਸੌ ਦਿਨ ਦਾ ਦਿਹਾੜਾ ਮਨਾਇਆ ਸੀਗਾ ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਤੇ ਮਨਾਇਆ ਸੀ। ਪਰ ਜਿਹੜਾ ਇਹ ਪੰਦਰਾਂ ਸਤੰਬਰ ਦਾ ਅਸੀਂ ਮਨਾ ਰਹੇ ਹਾਂ, ਇਹ ਹਰਿਆਣੇ ਦੇ ਵਿੱਚ ਇਲੈਕਸ਼ਨ ਹੋ ਰਿਹਾ, ਹਰਿਆਣੇ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਉਹਨਾਂ ਇਲੈਕਸ਼ਨਾਂ ਦੇ ਵਾਸਤੇ ਸਰਕਾਰ ਨੂੰ ਜਗਾਉਣ ਵਾਸਤੇ ਕਿ ਐਡਾ ਵੱਡਾ ਇਕੱਠ ਕਰਨਾ ਸੀ ਮੰਡੀ ਦੇ ਵਿੱਚ ਕਿ ਸਰਕਾਰ ਸਾਡੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਹੋ ਜਾਵੇ। ਜਿਹੜੀਆਂ ਸਾਡੇ ਐਮਐਸਪੀ ਦੀ ਮੰਗ ਹੈ ਜਾਂ ਜਿਹੜੇ ਸਾਡੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆ ਜਾਂ ਜਿਹੜੀ ਕਰਜ਼ਾ ਮੁਕਤੀ ਦੀ ਕਿਸਾਨ ਤੇ ਮਜ਼ਦੂਰ ਦੀ ਅਸੀਂ ਗੱਲ ਕਰਦੇ ਹਾਂ, ਉਹ ਮੰਗਾਂ ਮੰਨੇ ਸਰਕਾਰ। ਜੇ ਸਰਕਾਰ ਨਹੀਂ ਮੰਨੂਗੀ ਤਾਂ ਫਿਰ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਵੋਟਾਂ ਤੋਂ ਸੱਖਣੀ ਹੋ ਜੂਗੀ ਤੇ ਜਿਹੜਾ ਪਲਟਾ ਲੋਕ ਫੇਰ ਕੇ ਦੂਸਰੀਆਂ ਜਿਹੜੀਆਂ ਆਪੋਜੀਸ਼ਨ ਦੀਆਂ ਪਾਰਟੀਆਂ ਉਹ ਲੈ ਕੇ ਆਉਣਗੇ ਤੇ ਬੀਜੇਪੀ ਦੀ ਸਰਕਾਰ ਹਰਿਆਣਾ ਵਿੱਚ ਦੁਬਾਰਾ ਸਰਕਾਰ ਨਹੀਂ ਬਣਾ ਸਕਦੀ।
ਕੀ ਮੈਸੇਜ ਦੇਣਾ ਚਾਹੋਗੇ ਜਾਂ ਹੋਰ ਕਿਸਾਨ ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਇਹੀ ਮੈਸੇਜ ਕਰ ਦੇਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਰਲ ਕੇ ਲੜ ਰਹੀਆਂ, ਉਹ ਤਾਂ ਸਾਰੀਆਂ ਜਾਣਗੀਆਂ ਜਾਣਗੀਆਂ। ਜਿਹੜੀਆਂ ਦੂਸਰੀਆਂ ਵੀ ਕਿਸਾਨ ਜਥੇਬੰਦੀਆਂ, ਹੁਣ ਮੌਕਾ ਹੈ, ਸਰਕਾਰ ਦੀ ਧੌਣ ਤੇ ਗੋਡਾ ਰੱਖਿਆ ਹੋਇਆ, ਸਾਰੀਆਂ ਜਥੇਬੰਦੀਆਂ ਨੂੰ ਦਬਾਅ ਬਣਾਉਣਾ ਚਾਹੀਦਾ ਹੈ। ਤੇ ਜਿਹੜੀਆਂ ਕਿਸਾਨੀ ਦੇ ਹੱਕ ਦੇ ਵਿੱਚ ਜਿਹੜੀਆਂ ਕਿਸਾਨੀ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਕਿਸਾਨਾਂ ਦੇ ਪੱਖ ਦੇ ਵਿੱਚ ਗੱਲ ਕਰਦੇ ਹਾਂ, ਤਾਂ ਇਦੂੰ ਵਧੀਆ ਮੌਕਾ ਨਹੀਂਗਾ। ਉਹਨਾਂ ਸਾਰੀਆਂ ਕਿਸਾਨਾਂ ਜਥੇਬੰਦੀਆਂ ਨੂੰ ਉੱਥੇ ਜਾ ਕੇ ਆਪੋ ਆਪਣਾ ਜਿਹੜਾ ਪ੍ਰਚਾਰ ਕਰਨਾ ਚਾਹੀਦਾ, ਸਰਕਾਰ ਦੇ ਉੱਤੇ ਦਬਾਅ ਬਣਾਉਣਾ ਚਾਹੀਦਾ ਹੈ। ਹਰਿਆਣੇ ਦੀ ਸਰਕਾਰ ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਨਹੀਂ ਆਉਂਦੀ ਤਾਂ ਕੇਂਦਰ ਦੇ ਵਿੱਚ ਮੋਦੀ ਨੂੰ ਬੜਾ ਵੱਡਾ ਝਟਕਾ ਲੱਗ ਸਕਦਾ ਹੈ। ਤਾਂ ਉਸ ਝਟਕੇ ਤੋਂ ਬਚਣ ਵਾਸਤੇ ਉਹ ਸਾਡੀਆਂ ਮੰਗਾਂ ਮੰਨਣ ਵਾਸਤੇ ਸਾਨੂੰ ਪੂਰਾ ਵਿਸ਼ਵਾਸ ਹੈ ਮਜਬੂਰ ਹੋ ਜਾਊਗਾ। ਪਰ ਅਸੀਂ ਬੇਨਤੀ ਸਾਰਿਆਂ ਨੂੰ ਕਰਦੇ ਹਾਂ ਕਿ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਸੰਧੂ ਲਬਾਣੇ ਵਾਲੇ ਜੀ, BKU ਏਕਤਾ ਸਿੱਧੂਪੁਰ। ਇਕੱਠ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਦੋਲਨ ਚੱਲ ਰਿਹਾ ਜੀ ਸ਼ੰਭੂ ਤੇ ਖਨੌਰੀ ਤੇ ਤੇ ਰਤਨਪੁਰੇ, ਉਸ ਬਾਬਤ ਜਿਹੜੀਆਂ ਮੰਗਾਂ ਸਾਡੀਆਂ ਅਧੂਰੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ, ਉਹਦੀ ਬਾਬਤ ਕੀਤਾ ਗਿਆ ਜੀ। ਕਿਉਂਕਿ ਪੰਦਰਾਂ ਸਤੰਬਰ ਨੂੰ ਮਹਾਂ ਪੰਚਾਇਤ ਹੋ ਰਹੀ ਹੈ ਜੀ ਹਰਿਆਣੇ ਦੇ ਜੀਂਦ ਜ਼ਿਲ੍ਹੇ ਦੇ ਉਚਾਣਾ ਮੰਡੀ ਦੇ ਵਿੱਚ। ਉਹਦੀ ਬਾਬਤ ਹਰੇਕ ਬਲਾਕ ਨੂੰ ਦੋ ਦੋ ਬੱਸਾਂ ਲਾਈਆਂ ਜੀ, ਦੋ ਤੋਂ ਵੱਧ ਪਾਉਂਦੀ ਦੋ, ਚਾਰ, ਪੰਜ ਜਿੰਨੀਆਂ ਮਰਜ਼ੀ ਲੈ ਜੇ। ਉਹਦੇ ਵਾਸਤੇ ਸਖਤੀ ਨਾਲ ਲਾਗੂ ਕਰਨ ਵਾਸਤੇ ਇਹ ਕੀਤਾ ਹੋਇਆ। ਉਹ ਅਪੀਲ ਕਰਨੀ ਚਾਹੁੰਦੇ ਆ ਕਿ ਹਰੇਕ ਕਿਸਾਨ ਹਰੀ ਪੱਗ ਬੰਨੇ, ਬੈਚ ਲਾਵੇ ਬੀਕੇਯੂ ਏਕਤਾ ਸਿੱਧੂਪੁਰ ਦਾ, ਤਾਂ ਜੋ ਪਤਾ ਲੱਗੇ ਕਿ ਤੁਹਾਡੀ ਲੜਾਈ ਕਿਹੜੀ ਜਥੇਬੰਦੀ ਲੜ ਰਹੀ ਹੈ। ਬੀਕੇਯੂ ਏਕਤਾ ਸਿੱਧੂਪੁਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਸਹਿਯੋਗੀ ਹੈ ਜੀ। ਅੰਦੋਲਨ ਚੱਲ ਰਿਹਾ ਜੀ ਮੰਗਾਂ ਨੂੰ ਲੈ ਕੇ, ਬਾਰਾਂ ਮੰਗਾਂ ਜੀ ਸਾਡੀਆਂ, ਉਹ ਸਰਕਾਰ ਦੀ ਕਮਿਟਮੈਂਟ ਕੀਤੀ ਹੋਈ ਜਿਨ੍ਹਾਂ ਨੂੰ ਉਹ ਲਾਗੂ ਨਹੀਂ ਕਰ ਰਹੀ ਜੀ। ਪਤਾ ਨਹੀਂ ਉਹਨਾਂ ਨੂੰ ਕੀ ਡਰ ਹੈ ਕੀ ਨਹੀਂ। ਕਾਰਪੋਰੇਟ ਘਰਾਣਿਆਂ ਦੇ ਇਸ਼ਾਰੇ ਤੇ ਸਰਕਾਰ ਨੱਚ ਰਹੀ ਹੈ, ਕਿਸਾਨਾਂ ਨੂੰ ਅੱਖੋਂ ਪਰੋਖਾ ਕਰ ਰਹੀ ਹੈ।
ਹੋਰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਹੈ ਵੀਰੋ ਕਿ ਸਰਕਾਰ ਨੇ ਜਿਹੜੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਸਮਝੌਤਾ ਕੀਤਾ ਹੋਇਆ ਜੀ ਗੈਟ, ਜਿਹਨੂੰ ਹੁਣ ਡਬਲਯੂ ਟੀ ਓ ਕਹਿੰਦੇ ਆ, ਉਹ ਸਮਝੌਤੇ ਤਹਿਤ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਰਹੇ। ਤੁਹਾਡੇ ਨਾਲ ਜਿਹੜਾ ਤੁਹਾਡੀ ਹੁਣ ਤੱਕ ਹਾਲਤ ਹੋਈ ਹੈ, ਉਹ ਡਬਲਯੂ ਟੀ ਓ ਨਾਲ ਜਿਹੜਾ ਸਮਝੌਤਾ ਹੋਇਆ ਭਾਰਤ ਸਰਕਾਰ ਦਾ, ਉਹਦੇ ਕਰਕੇ ਹੋਈ ਹੈ। ਵੀਰੋ, ਆਪਾਂ ਡਬਲਯੂ ਟੀ ਓ ਤੋਂ ਜਿੰਨਾ ਚਿਰ ਬਾਹਰ ਨਹੀਂ ਆਉਂਦੇ ਨਾ, ਉਨਾ ਚਿਰ ਗੱਲ ਨਹੀਂ ਬਣਦੀ। ਤਾਂ ਹੀ ਤੁਹਾਨੂੰ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਦੇ ਰਹੇ, ਤਾਂ ਹੀ ਤੁਹਾਡੀ ਕਰਜ਼ਾ ਮੁਕਤੀ ਨਹੀਂ ਹੋ ਰਹੀ, ਤਾਂ ਮਤਲਬ ਜਿਹੜਾ ਮਤਲਬ ਇਹ ਸਾਰਾ ਤਾਣਾ ਬਾਣਾ ਉਲਝਿਆ ਹੋਇਆ। ਆਪਾਂ ਤਕੜੇ ਹੋ ਕੇ ਸਾਰੇ ਕਿਸਾਨਾਂ ਨੂੰ ਬੇਨਤੀ, ਆਪਾਂ ਇਹ ਅੰਦੋਲਨ ਲੜੀਏ ਤੇ ਜਿੱਤ ਗਏ। ਸਰਕਾਰ ਉਹ ਨਹੀਂ ਰਹੀ ਅੱਗੇ ਵਾਲੀ ਜਿਹੜੀ ਕਹਿੰਦੀ ਸੀ ਚਾਰ ਸੌ ਪਾਰ। ਤੁਸੀਂ ਦੇਖਿਆ ਹੀ ਹੈ ਵੀ ਦੋ ਸੌ ਚਾਲੀ ਤੇ ਸਿਮਟ ਗਈ। ਵਿਸਾਖੀਆਂ ਦੇ ਖਰੌੜੀਆਂ ਦੇ ਸਹਾਰੇ ਤੇ ਸਰਕਾਰ ਚੱਲ ਰਹੀ ਹੈ। ਇਹ ਬਹੁਤਾ ਸਮਾਂ ਨਹੀਂ ਚੱਲਦੀ ਹੁੰਦੀ। ਚੰਦਰ ਬਾਬੂ ਨਾਇਡੂ ਤੇ ਨਿਤੀਸ਼ ਕੁਮਾਰ ਦੇ ਸਹਿਯੋਗ ਦੇ ਨਾਲ ਇਹ ਸਰਕਾਰ ਚੱਲ ਰਹੀ ਹੈ। ਇਸ ਕਰਕੇ ਆਪਾਂ ਤਕੜੇ ਹੋ ਕੇ ਆਪਦੀਆਂ ਮੰਗਾਂ ਮਨਵਾ ਸਕਦੇ ਹਾਂ। ਮੌਕਾ ਬਹੁਤ ਵਧੀਆ, ਵਿਰੋਧੀ ਧਿਰ ਵੀ ਤਾਕਤਵਰ ਹੈ। ਦੇਸ਼ ਦੇ ਵਿੱਚ ਵਿਰੋਧੀ ਧਿਰ ਦਾ ਤਾਕਤਵਰ ਹੋਣਾ ਜ਼ਰੂਰੀ ਹੈ।